ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਨੈਣੇਵਾਲ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਟੌਪ ਦੀ ਵੱਛੀ ਆ, ਕੱਦ ਕੁੱਦ ਦੇਖ ਸਕਦੇ ਹੋ, ਟੀਕੇ ਦੇ ਕਾਬਲ ਆ। ਸਿੰਗ ਜ਼ਰੂਰ ਹੈਗੇ ਮਾੜੇ ਮਾੜੇ, ਪਰ ਸੋਹਣੀ ਸੁਨੱਖੀ ਬਹੁਤ ਆ। ਵੈੜ ਚੈੱਕ ਕਰ ਸਕਦੇ ਹੋ ਤੁਸੀਂ। ਪਿੰਡ ਨੈਣੇਵਾਲ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਭਦੌੜ ਦੇ ਲਾਗੇ ਪਿੰਡ ਨੈਣੇ ਵਾਲਾ ਭਰਾ ਇਹ, ਠੀਕ ਹੈ ਜੀ। ਖੀਰੀ ਵੱਛੀ ਆ, ਚੈੱਕ ਕਰ ਸਕਦੇ ਹੋ। ਰੇਟ ਵੀ ਬਾਈ ਨੇ ਦੱਸ ਦਿੱਤਾ ਤੁਹਾਨੂੰ, ਬਾਈ ਕਹਿੰਦਾ 28,000 ਰੁਪਏ, ਠੀਕ ਹੈ ਜੀ ਰੇਟ। ਬਾਕੀ ਮਾਣ ਤਾਣ ਮਾੜਾ ਮੋਟਾ ਹੋ ਜਾਊਗਾ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਪਹੁੰਚਦੀ ਰਹੇ, ਠੀਕ ਹੈ ਜੀ। ਬੈਲ ਦਾ ਬਟਨ ਔਨ ਰੱਖੋ, ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਬਰਨਾਲਾ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। WhatsApp ਰਾਹੀਂ ਵੀਡੀਓ ਭੇਜ ਕੇ ਐਡ ਲਵਾ ਸਕਦੇ ਹੋ ਭਰਾ।